ਸਾਰਿਆਂ ਨੂੰ। ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਨਾਲ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਅੱਜ ਦੀ ਕਹਾਣੀ ਕਹਾਣੀ ਨਹੀਂ, ਬਿਲਕੁਲ ਸੱਚੀ ਘਟਨਾ। ਜਦੋਂ ਦੁਨੀਆ ਤੇ ਕੁਝ ਅਜੀਬ ਵਾਪਰਦਾ ਤੇ ਜਦੋਂ ਉਹ ਆਪਾਂ ਲੋਕਾਂ ਅੱਗੇ ਰੱਖਦੇ ਹਾਂ ਕਹਾਣੀ ਦੇ ਰੂਪ ਵਿੱਚ, ਤੇ ਉਹਦੇ ਤੋਂ ਕੁਝ ਨਾ ਕੁਝ ਸਿੱਖਣ ਨੂੰ ਮਿਲੇ, ਉਹ ਕਹਾਣੀ ਦਾ ਰੂਪ ਬਣ ਜਾਂਦੀ ਆ। ਕਈ ਲੋਕ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਮਾੜੇ ਕੰਮ ਕਰਦੇ ਆ, ਗਲਤ ਕੰਮ ਕਰਦੇ ਆ। ਆਪਾਂ ਹਰ ਵਾਰ ਕੋਈ ਨਾ ਕੋਈ ਇਹੋ ਜਿਹੀ ਘਟਨਾ ਸੁਣ ਲੈਂਦੇ ਆ, ਆਪਾਂ ਹੈਰਾਨ ਹੁੰਦੇ ਆ ਵੀ ਲੋਕ ਇੰਨਾ ਗਿਰ ਗਿਰ ਸਕਦੇ ਆ, ਪਰ ਦਿਨੋਂ ਦਿਨ ਲੋਕਾਂ ਦੀ ਜਿਹੜੀ ਗਿਰਾਵਟ ਆ ਉਹ ਹੋਰ ਵੀ ਵੱਧਦੀ ਜਾ ਰਹੀ ਆ। ਕਹਿੰਦੇ ਹੁੰਦੇ ਆ ਕਿ ਸਿਆਣੇ ਕਹਿੰਦੇ ਹੁੰਦੇ ਸੀ ਜਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਵੀ ਇਹੋ ਜਿਹਾ ਕਲਯੁੱਗ ਆਊਗਾ ਤੇ ਵੀ ਬਹੁਤ ਕੁਝ ਮਾੜਾ ਵਾਪਰਨਾ। ਦੇਖੋ, ਜਿੱਥੇ ਸਮਾਜਿਕ ਪਰਿਵਾਰਕ ਰਿਸ਼ਤਿਆਂ ਦਾ ਘਾਣ ਹੁੰਦਾ, ਉੱਥੇ ਫਿਰ ਮਾੜਾ ਹੀ ਵਾਪਰਦਾ। ਸਾਡੇ ਸਮਾਜ ਦੇ ਵਿੱਚ ਸਾਡਾ ਜਿਹੜਾ ਸੱਭਿਆਚਾਰ ਸੀ, ਇਹਦੇ ਵਿੱਚ ਜਿਹੜੇ ਰਿਸ਼ਤੇ ਸੀ, ਇਹਨਾਂ ਦੀਆਂ ਮਰਿਆਦਾਵਾਂ ਸੀ। ਪਹਿਲਾਂ ਵਾਲੇ ਜ਼ਮਾਨੇ 'ਚ ਇਹ ਕਿਹਾ ਜਾਂਦਾ ਸੀ ਕਿ ਇੱਕ ਔਰਤ ਆ ਜਿਹੜੀ, ਉਹਨੂੰ ਪਰਦੇ 'ਚ ਰੱਖਿਆ ਜਾਣਾ ਚਾਹੀਦਾ, ਵੀ ਪਰਦੇ 'ਚ ਰੱਖਿਆ ਰੱਖਦੇ ਸੀਗੇ। ਚਲੋ ਕੁਝ ਹੱਦ ਤੱਕ ਆਪਾਂ ਕਹਿੰਦੇ ਹਾਂ ਕਿ ਉਹਨਾਂ ਨੂੰ ਆਪਾਂ ਇਹ ਨਹੀਂ ਗੱਲ ਨਹੀਂ ਕਹਿ ਸਕਦੇਗੇ ਵੀ ਔਰਤ ਨੂੰ ਹੈ ਨਾ ਆਪਣੇ ਲਈ ਬੋਲਣ ਦਾ ਹੱਕ ਨਹੀਂ ਜਾਂ ਆਪਣੇ ਲਈ ਕਮਾਉਣ ਦਾ ਹੱਕ ਨਹੀਂ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨ ਦਾ ਹੱਕ ਨਹੀਂ। ਪਰ ਜਦੋਂ ਔਰਤਾਂ ਉਸ ਵਿਸ਼ਵਾਸ ਦਾ ਗਲਤ ਫਾਇਦਾ ਉਠਾਉਂਦੀਆਂ ਨੇ ਤੇ ਰਿਸ਼ਤਿਆਂ ਦਾ ਘਾਣ ਕਰਦੀਆਂ ਨੇ, ਚਾਹੇ ਮਰਦ ਹੋਵੇ ਚਾਹੇ ਔਰਤ, ਤਾਂ ਫਿਰ ਜੇ ਇੱਕ ਔਰਤ ਗਲਤ ਕੰਮ ਕਰਦੀ ਆ ਤਾਂ ਉਹਦੇ ਵਿੱਚ ਫਿਰ ਜਦੋਂ ਵੀ ਉਹਦੇ ਕੋਈ ਵਿਚਾਰ ਚਰਚਾ ਹੁੰਦੀ ਹੈ ਨਾ, ਉਹ 'ਤੇ ਸਾਰੀਆਂ ਔਰਤਾਂ 'ਤੇ ਉਂਗਲ ਉੱਠਦੀ ਆ। ਤੇ ਜੇ ਕੋਈ ਮਰਦ ਗਲਤ ਕੰਮ ਕਰਦਾ ਤਾਂ ਉਦੋਂ ਸਾਰੇ ਹੀ ਮਰਦਾਂ ਦੀ ਜਿਹੜੀ ਜਾਤੀ ਹੁੰਦੀ ਆ ਉਹਨੂੰ ਵਿੱਚ ਹੀ ਰਗੜ ਦਿੱਤਾ ਜਾਂਦਾ। ਦੇਖੋ, ਦੁਨੀਆ 'ਤੇ ਚੰਗੇ ਮਾੜੇ ਇਨਸਾਨ ਹੈਗੇ ਆ, ਪਰ ਇਸ ਗੱਲ ਨੂੰ ਆਪਾਂ ਨੂੰ ਕਿਤੇ ਨਾ ਕਿਤੇ ਜਦੋਂ ਆਪਾਂ ਐਨਾਲਾਈਜ਼ ਕਰਦੇ ਆ ਨਾ, ਮੰਨਣਾ ਪਊਗਾ ਵੀ ਵਾਕਿਆ ਹੀ ਜੇ ਇੱਕ ਔਰਤ ਆ ਜਿਹੜੀ, ਜੇ ਉਹਨੂੰ ਮਤਲਬ ਉਹ ਕਿਸੇ ਦੇ ਨਾਲ ਵਿਸ਼ਵਾਸਘਾਤ ਕਰਦੀ ਆ ਤਾਂ ਉਹ ਕਿਸੇ ਵੀ ਹੱਦ ਤੱਕ ਗਿਰ ਸਕਦੀ ਆ, ਤੇ ਫਿਰ ਇਹੋ ਜਿਹੀ ਔਰਤ ਸਾਰੀ ਔਰਤ ਜਾਤੀ ਤੇ ਥੂ ਥੂ ਕਰਾ ਦਿੰਦੀ ਆ। ਆਪਣੀ ਅੱਜ ਦੀ ਘਟਨਾ ਵੀ ਇਸੇ ਤਰ੍ਹਾਂ ਦੀ ਆ। ਨਾਮ ਆਪਾਂ ਕਾਲਪਨਿਕ ਰੱਖਾਂਗੇ। ਪ੍ਰੀਤ ਦਾ ਜਦੋਂ ਵਿਆਹ ਹੁੰਦਾ, ਵਿਆਹ ਕੇ ਆਪਣੇ ਸਹੁਰੇ ਘਰ ਜਾਂਦੀ ਆ। ਜਦੋਂ ਇੱਕ ਕੁੜੀ ਵਿਆਹ ਕੇ ਸਹੁਰੇ ਘਰ ਜਾਂਦੀ ਆ, ਸਹੁਰਿਆਂ ਦੇ ਪਰਿਵਾਰ ਵਿੱਚ ਐਡਜਸਟ ਹੋਣਾ ਸਾਰਿਆਂ ਲਈ ਔਖਾ ਹੁੰਦਾ, ਕਿਉਂਕਿ ਜਦੋਂ ਆਪਾਂ ਇੱਕ ਅਣਜਾਣ ਲੋਕਾਂ ਦੇ ਵਿੱਚ ਰਹਿਣ ਜਾਂਦੇ ਹਾਂ, ਦਿੱਕਤਾਂ ਆਉਂਦੀਆਂ ਨੇ। ਨਾ ਤਾਂ ਛੇਤੀ ਛੇਤੀ ਪਰਿਵਾਰ ਵਾਲੇ ਉਸ ਔਰਤ ਨੂੰ ਅਪਣਾਉਂਦੇ ਆ ਤੇ ਨਾ ਉਹ ਔਰਤ। ਜੇ ਆਪਦੇ ਪਰਿਵਾਰ ਵਿੱਚ ਇੱਕ ਕੁੜੀ ਨੂੰ ਉਹਦੀ ਮਾਂ ਝਿੜਕ ਦੇ, ਤਾਂ ਉਹ ਜਿਹੜੀ ਕੁੜੀ ਆ ਉਹ ਸ਼ਾਇਦ ਓਨਾ ਗੁੱਸਾ ਨਹੀਂ ਕਰਦੀ ਜਿੰਨਾ ਉਹ ਆਪਣੀ ਸੱਸ ਦੀ ਗੱਲ ਦਾ ਕਰਦੀ ਆ।
ਸਾਡੇ ਜਿਹੜੇ ਇਹ ਰਿਸ਼ਤੇ ਆ ਨਾ, ਵਿਆਹ ਤੋਂ ਬਾਅਦ ਕੁੜੀ ਦਾ ਸਹੁਰੇ ਘਰ ਆਉਣਾ, ਉਹਦੇ ਵਿੱਚ ਮਤਲਬ ਦੋਨਾਂ ਹੀ ਧਿਰਾਂ ਨੂੰ ਬਹੁਤ ਸੋਚ ਸਮਝ ਕੇ ਚੱਲਣ ਦੀ ਲੋੜ ਹੁੰਦੀ ਆ। ਹਰ ਇੱਕ ਵੈਸੇ ਆਪਦੀ ਜ਼ਿੰਦਗੀ 'ਚ ਸਿਆਣਾ ਹੁੰਦਾ, ਪਰ ਕਿਤੇ ਨਾ ਕਿਤੇ ਕਈ ਵਾਰੀ ਇਹੋ ਜਿਹੇ ਫੈਸਲੇ ਲਏ ਜਾਂਦੇ ਆ ਵੀ ਜਦੋਂ ਹੁਣ ਪ੍ਰੀਤ ਵਿਆਹ ਕੇ ਸਹੁਰੇ ਘਰ ਗਈ ਤੇ ਚਲੋ ਉਹਨਾਂ ਦੇ ਘਰ ਦੇ ਵਿੱਚ ਆਪਸ ਵਿੱਚ ਪਤੀ ਪਤਨੀ ਦੀ ਥੋੜ੍ਹੀ ਅਣਬਣ ਰਹਿੰਦੀ ਸੀ। ਕਹਿੰਦੇ ਹੁੰਦੇ ਆ ਕਿ ਜੇ ਦੂਜੇ ਪਰਿਵਾਰ ਵਾਲਿਆਂ ਨਾਲ ਥੋੜ੍ਹੀ ਬਹੁਤੀ ਅਣਬਣ ਆ ਤਾਂ ਉਹ ਟਾਈਮ ਪੈ ਕੇ ਚਲੋ ਆਪੇ ਆਦਤ ਪੈ ਜਾਂਦੀ ਆ, ਪਰ ਜੇ ਪਤੀ ਪਤਨੀ ਦੇ ਰਿਸ਼ਤੇ ਵਿੱਚ ਕੜਵਾਹਟ ਹੋਵੇ ਤਾਂ ਜ਼ਿੰਦਗੀ ਕੱਢਣੀ ਔਖੀ ਹੋ ਜਾਂਦੀ ਆ। ਇਸੇ ਤਰ੍ਹਾਂ ਲੜਾਈ ਝਗੜਾ ਚੱਲਦਾ ਰਿਹਾ। ਉਹਨਾਂ ਦੇ ਇੱਕ ਬੇਟਾ ਤੇ ਇੱਕ ਬੇਟੀ ਹੋ ਜਾਂਦੇ ਆ। ਜਦੋਂ ਉਹਨਾਂ ਦੇ ਵਿਆਹ ਨੂੰ ਦਸ ਸਾਲ ਹੋ ਜਾਂਦੇ ਆ ਤਾਂ ਜਿਹੜੀ ਪ੍ਰੀਤ ਆ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਮੈਂ ਤੇਰੇ ਨਾਲ ਨਹੀਂ ਰਹਿ ਸਕਦੀ, ਮੈਨੂੰ ਤਲਾਕ ਚਾਹੀਦਾ। ਚਲੋ ਦੋਨਾਂ ਧਿਰਾਂ ਦੀ ਆਪਸੀ ਸਹਿਮਤੀ ਬਣ ਜਾਂਦੀ ਆ, ਕਿਉਂਕਿ ਜਦੋਂ ਬਣਦੀ ਨਹੀਂ ਸੀ, ਦੋਨਾਂ ਜੀਆਂ ਨੇ ਆਪਸੀ ਸਹਿਮਤੀ ਨਾਲ ਤਲਾਕ ਲੈ ਲਿਆ। ਤੇ ਪ੍ਰੀਤ ਕਹਿੰਦੀ ਆ ਕਿ ਆਪਣੇ ਬੱਚੇ ਮੈਂ ਰੱਖੂੰਗੀ। ਚਲ ਬੱਚੇ ਆ ਜਿਹੜੇ ਉਹ ਮਾਂ ਕੋਲ ਰਹਿੰਦੇ ਆ, ਮਾਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੀ ਆ, ਜਿਵੇਂ ਵੀ ਗੁਜ਼ਾਰਾ ਕਰਦੀ ਆ। ਪਰ ਇੱਕ ਤਲਾਕਸ਼ੁਦਾ ਤੇ ਇੱਕ ਜਿਹੜੀ ਵਿਧਵਾ ਔਰਤ ਹੁੰਦੀ ਆ, ਉਹਦੇ ਲਈ ਬਹੁਤ ਸਾਰੀਆਂ ਮਰਿਆਦਾਵਾਂ ਹੁੰਦੀਆਂ ਨੇ, ਬਹੁਤ ਚੈਲੰਜ ਭਰੀ ਜ਼ਿੰਦਗੀ ਹੁੰਦੀ ਆ। ਪਹਿਲਾਂ ਤਾਂ ਕੁਝ ਕੁ ਔਰਤਾਂ ਇਹੋ ਜਿਹੇ ਫੈਸਲੇ ਲੈ ਲੈਂਦੀਆਂ, ਚਲੋ ਵਿਧਵਾ ਹੋਣਾ ਤਾਂ ਕਿਸੇ ਦੇ ਹੱਥ ਵੱਸ ਦੀ ਗੱਲ ਨਹੀਂ ਹੁੰਦੀ ਹੈ ਨਾ, ਤੇ ਤਲਾਕਸ਼ੁਦਾ ਹੋਣਾ ਵੀ ਪਤਾ ਨਹੀਂ, ਕਈ ਵਾਰੀ ਨਾ ਔਰਤਾਂ ਛੋਟੀਆਂ-ਛੋਟੀਆਂ ਗੱਲਾਂ ਦਾ ਹੀ ਮਤਲਬ ਐਂ ਬਣਾ ਦਿੰਦੀਆਂ ਰਾਈ ਦਾ ਪਹਾੜ, ਵੀ ਉਹਨਾਂ ਦਾ ਰਿਸ਼ਤਾ ਜਿਹੜਾ ਵਧੀਆ ਨਿਭ ਸਕਦਾ ਹੁੰਦਾ। ਬਸ ਉਹ ਆਜ਼ਾਦੀ ਚਾਹੁੰਦੀਆਂ ਹੁੰਦੀਆਂ, ਆਜ਼ਾਦੀ ਵੀ ਮਤਲਬ ਗਲਤ ਤਰੀਕੇ ਦੀ ਆਜ਼ਾਦੀ ਚਾਹੁੰਦੀਆਂ ਹੁੰਦੀਆਂ। ਜਦੋਂ ਕੋਈ ਉਸ ਤਰੀਕੇ ਨਾਲ ਉਹਨਾਂ ਨੂੰ ਪਰਿਵਾਰਕ ਮੈਂਬਰ ਰੋਕ ਟੋਕ ਕਰਦੇ ਆ ਤਾਂ ਫਿਰ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਰਹਿਣਾ ਨਹੀਂ ਗਾ। ਇਸੇ ਹਾਲਾਤਾਂ ਦੇ ਵਿੱਚ ਪ੍ਰੀਤ ਲੰਘੀ ਸੀ। ਪ੍ਰੀਤ ਆ ਜਦੋਂ ਉਹਦੇ ਬੱਚੇ ਵੱਡੇ ਹੋ ਜਾਂਦੇ ਆ, ਉਹਦਾ ਬੇਟਾ ਸਤਾਰਾਂ ਅਠਾਰਾਂ ਸਾਲ ਦਾ ਹੋ ਜਾਂਦਾ ਤੇ ਬੇਟੀ ਉਸ ਤੋਂ ਛੋਟੀ ਹੁੰਦੀ ਆ। ਤੇ ਪ੍ਰੀਤ ਦੇ ਬੇਟੇ ਦਾ ਇੱਕ ਦੋਸਤ ਉਹਦੇ ਨਾਲ ਅਕਸਰ ਉਹਨਾਂ ਦੇ ਘਰ ਆਉਂਦਾ ਹੁੰਦਾ ਸੀ। ਤੇ ਪ੍ਰੀਤ ਦੀ ਉਮਰ ਪੰਤਾਲੀ ਕੁ ਸਾਲ ਦੀ ਸੀ ਤੇ ਉਹਦਾ ਬੇਟਾ ਸੀਗਾ ਸਤਾਰਾਂ ਅਠਾਰਾਂ ਸਾਲ ਦਾ, ਹੋ ਸਕਦਾ ਪੰਤਾਲੀ ਤੋਂ ਘੱਟ ਹੋਵੇ, ਕਿਉਂਕਿ ਆਪਾਂ ਨੂੰ ਕੋਈ ਐਗਜ਼ੈਕਟ ਜਿਹੜੀ ਡੇਟ ਆ ਉਹ ਨਹੀਂ ਪਤਾ, ਪਰ ਜਿਵੇਂ ਘਟਨਾ ਸੁਣੀ ਆ, ਪੜ੍ਹੀ ਆ, ਉਹਦੇ ਵਿੱਚ ਇਹੀ ਦੱਸਿਆ ਗਿਆ ਸੀ। ਚਲੋ ਉਹ ਬੱਚਾ ਆਉਂਦਾ ਸੀ ਹੈ ਨਾ, ਬੱਚੇ ਆ ਨਾ ਜਦੋਂ ਨੌਜਵਾਨ ਹੁੰਦੇ ਆ, ਉਹਨਾਂ ਨੂੰ ਚੰਗੇ ਮਾੜੇ ਦਾ ਨਹੀਂ ਪਤਾ ਹੁੰਦਾ। ਤੇ ਪ੍ਰੀਤ ਨੇ ਆਪਣੇ ਬੇਟੇ ਦੇ ਦੋਸਤ ਨਾਲ ਇੱਕ ਨਜਾਇਜ਼ ਰਿਸ਼ਤਾ ਕਾਇਮ ਕੀਤਾ, ਕਿਉਂਕਿ ਉਹ ਜਿਹੜਾ ਉਹਦੇ ਬੇਟੇ ਦਾ ਦੋਸਤ ਸੀ ਉਹ ਇੱਕ ਅਮੀਰ ਘਰ ਦਾ ਮੁੰਡਾ ਸੀ। ਉਹਦੇ ਨਾਲ ਉਹਦਾ ਨਜਾਇਜ਼ ਰਿਸ਼ਤਾ ਜਿਹੜਾ ਉਸਰ ਜਾਂਦਾ। ਜਦੋਂ ਪ੍ਰੀਤ ਦੇ ਬੱਚੇ ਸਕੂਲ ਚਲੇ ਜਾਂਦੇ ਆ ਤਾਂ ਪ੍ਰੀਤ ਆ ਜਿਹੜੀ ਉਹ ਆਪਣੇ ਬੇਟੇ ਦੇ ਦੋਸਤ ਨੂੰ ਘਰ ਬੁਲਾ ਲੈਂਦੀ ਆ। ਹੁਣ ਲੋਕਾਂ ਨੂੰ ਵੀ ਇੰਨਾ ਕੋਈ ਸ਼ੱਕ ਨਹੀਂ ਹੁੰਦਾ, ਕਿਉਂਕਿ ਆਪਣੇ ਬੇਟੇ 'ਚ ਤੇ ਉਹਦੇ ਦੋਸਤ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਬਾਕੀ ਏਜ ਗੈਪ ਆ ਜਿਹੜਾ ਹੈ ਨਾ, ਕਿਸੇ ਨੂੰ ਨਹੀਂ ਕੋਈ ਨੋਟ ਕੀਤਾ ਜਾਂ ਲੋਕਾਂ ਨੂੰ ਪਤਾ ਹੋ ਸਕਦਾ। ਪਰ ਇਹ ਗੱਲ ਜਦੋਂ ਵੀ ਕੋਈ ਰਿਸ਼ਤਾ ਕਿਸੇ ਲਾਲਚ ਦੇ ਥਰੂ ਸ਼ੁਰੂ ਹੁੰਦਾ ਨਾ, ਕਿਸੇ ਲਾਲਚ ਨੂੰ ਲੈ ਕੇ, ਕਿਉਂਕਿ ਪ੍ਰੀਤ ਸੀ ਹੁਣ ਇੱਕ ਔਰਤ ਆ ਜਿਹੜੀ ਕੋਈ ਨੌਕਰੀ ਵੀ ਨਹੀਂ ਕਰਦੀ, ਉਹ ਆਪਣੇ ਦੋ ਬੱਚਿਆਂ ਨੂੰ ਪੜ੍ਹਾ ਰਹੀ ਆ, ਪਾਲ ਰਹੀ ਆ, ਖਰਚੇ ਹੈਗੇ ਤੇ ਕਿਤੇ ਨਾ ਕਿਤੇ ਜਦੋਂ ਖਰਚੇ ਹੋਣ, ਕਬੀਲਦਾਰੀ ਔਖੀ ਹੋਵੇ ਤੇ ਸ਼ੌਕ ਮਾਰਨੇ ਪੈਂਦੇ ਆ। ਤੇ ਪੈਸਾ ਨਾ ਲੋਕਾਂ ਨੇ ਮੁੱਖ ਬਣਾ ਰੱਖਿਆ, ਲੋਕਾਂ ਨੂੰ ਇਹ ਹੁੰਦਾ ਵੀ ਇੱਜ਼ਤ ਜਾਂਦੀ ਆ ਜਾਵੇ, ਪਰ ਪੈਸਾ ਹੋਣਾ ਚਾਹੀਦਾ। ਚਲੋ ਮੁੰਡੇ ਕੋਲ ਖੁੱਲ੍ਹੇ ਪੈਸੇ ਹੁੰਦੇ ਸੀ, ਉਹ ਪੈਸੇ ਪੂਸੇ ਖਵਾਉਂਦਾ ਰਹਿੰਦਾ ਸੀ। ਹੁਣ ਇਹ ਦੇਖੋ ਵੀ ਗਲਤੀ ਕਹਿ ਲਓ, ਮੈਂ ਤਾਂ ਇਹ ਕਹਿਣੀ ਹੁੰਦੀ ਆ ਵੀ ਜਦੋਂ ਕਿ ਕੋਈ ਇਹੋ ਜਿਹਾ ਨਜਾਇਜ਼ ਰਿਸ਼ਤਾ ਉਸਰਦਾ, ਉਹ ਇਸ ਰਿਸ਼ਤੇ ਦੇ ਵਿੱਚ ਜ਼ਿਆਦਾ ਗਲਤੀ ਔਰਤ ਦੀ ਆ। ਇੱਕ ਔਰਤ ਨੇ ਇੱਕ ਛੋਟੀ ਉਮਰ ਦੇ ਬੱਚੇ ਨੂੰ ਵਰਗਲਾਇਆ, ਉਹਨੂੰ ਆਪਣੇ ਨੇੜੇ ਲਿਆਂਦਾ ਹੈ ਨਾ, ਅਤੇ ਉਸ ਤੋਂ ਬਾਅਦ ਚਲੋ ਉਹ ਤੋਂ ਪੈਸੇ ਪੂਸੇ ਖਾਧੇ। ਅਤੇ ਫਿਰ ਜਦੋਂ ਵੀ ਉਹ ਮੁੰਡਾ ਕੋਈ ਹੈ ਨਾ ਮਤਲਬ ਗੱਲ ਕਰਦਾ, ਬਾਹਰ ਕਿਤੇ ਜਾਂਦਾ ਕਰਦਾ ਜਾਂ ਉਹਦੇ ਰਿਸ਼ਤੇ ਦੀ ਗੱਲ ਆਉਂਦੀ, ਤਾਂ ਪ੍ਰੀਤ ਕਹਿੰਦੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਾ। ਉਹਨੂੰ ਫਿਰ ਐਂ ਲੱਗਣ ਲੱਗਿਆ ਮੁੰਡੇ ਨੂੰ ਵੀ ਇਹ ਤਾਂ ਮੈਂ ਗਲ ਬਹੁਤ ਵੱਡਾ ਫਾਹਾ ਪਾ ਲਿਆ, ਕਿਉਂਕਿ ਇੱਕ ਆਪਣਾ ਸਮਾਜ ਵੀ ਇਸ ਗੱਲ ਦੀ ਬਿਲਕੁਲ ਇਜਾਜ਼ਤ ਨਹੀਂ ਨਾ ਦੇਊਗਾ ਵੀ ਇੱਕ ਪੰਤਾਲੀ ਸਾਲ ਦੀ ਤਲਾਕਸ਼ੁਦਾ ਔਰਤ ਜਿਹਦੇ ਬੱਚੇ ਨੌਜਵਾਨ ਨੇ ਤੇ ਆਪਣੇ ਹੀ ਬੇਟੇ ਦੇ ਦੋਸਤ ਨਾਲ ਵਿਆਹ ਕਰਾਉਣਾ। ਵੀ ਉਹਨੂੰ ਤਾਂ ਇਹ ਸੀ ਵੀ ਚੱਲ ਵਧੀਆ ਪੈਸੇ ਆ, ਜ਼ਮੀਨ ਜਾਇਦਾਦ ਆ ਗਈ, ਵੀ ਆਪੇ ਡਰ ਕੇ ਵਿਆਹ ਕਰਾ ਲਊ। ਤੇ ਉਹ ਮੁੰਡਾ ਸੀ ਜਿਹੜਾ, ਉਹ ਕਹਿੰਦਾ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ। ਫਿਰ ਉਹਨੂੰ ਡਰਾਉਂਦੀ ਆ ਵੀ ਤੂੰ ਮੇਰੇ ਨਾਲ ਗਲਤ ਕੀਤਾ, ਤੂੰ ਮੇਰੇ ਨਾਲ ਜ਼ਬਰਦਸਤੀ ਕੀਤੀ, ਮੈਂ ਲੋਕਾਂ ਦੇ ਵਿੱਚ ਰੌਲਾ ਪਾ ਦੂੰਗੀ। ਉਹ ਕਹਿੰਦਾ ਵੀ ਫਿਰ ਫੋਟੋਆਂ ਤੇ ਵੀਡੀਓਜ਼ ਤਾਂ ਮੇਰੇ ਕੋਲ ਵੀ ਆ, ਮੈਂ ਵੀ ਮੈਂ ਸੋਸ਼ਲ ਮੀਡੀਆ 'ਤੇ ਪਾ ਦੂੰ, ਕਿਉਂਕਿ ਜਦੋਂ ਉਹ ਧਮਕੀ ਦਿੰਦੀ ਸੀ ਉਹਨੇ ਵੀ ਅੱਗੋਂ ਕਹਿ ਤਾ। ਉਹਨਾਂ ਦੀ ਸਿਰਫ ਆਪਸ ਵਿੱਚ ਲੜਾਈ ਹੋਈ ਸੀ, ਪਰ ਮੁੰਡੇ ਨੇ ਕੋਈ ਵੀ ਫੋਟੋ ਜਾਂ ਵੀਡੀਓ ਆ ਜਿਹੜੀ ਉਹ ਸੋਸ਼ਲ ਮੀਡੀਆ 'ਤੇ ਵਾਇਰਲ ਨਹੀਂ ਕੀਤੀ ਸੀ। ਬਸ ਉਹਨੇ ਜਸਟ ਉਹਨੂੰ ਕਿਹਾ ਸੀ। ਤੇ ਫਿਰ ਉਹੀ ਔਰਤ ਆ ਜਿਹੜੀ ਉਹ ਮੀਡੀਆ ਦੇ ਵਿੱਚ ਆਉਂਦੀ ਆ, ਕਿਉਂਕਿ ਕਹਿੰਦੇ ਹੁੰਦੇ ਆ, ਕਹਿੰਦੇ ਜਿਹਦੀ ਲਹਿ ਗਈ ਲੋਈ ਉਹਦਾ ਕੀ ਕਰੂਗਾ ਕੋਈ। ਹੁਣ ਉਹਦੀ ਸ਼ਰਮ ਤਾਂ ਲਹਿ ਚੁੱਕੀ ਸੀ, ਉਹਨੂੰ ਐਂ ਸੀ ਵੀ ਮੈਂ ਤਾਂ ਹੈਗੀ ਆ ਜਿਹੋ ਜਿਹੀ, ਵੀ ਮੁੰਡੇ ਦਾ ਵੀ ਕੁਛ ਨਾ ਛੱਡਾਂ। ਫਿਰ ਉਹ ਮੀਡੀਆ ਦੇ ਵਿੱਚ ਆਉਂਦੀ ਆ ਤੇ ਉਹ ਮਾਮਲਾ ਜਿਹੜਾ ਦਰਜ ਕਰਾਉਂਦੀ ਆ ਵੀ ਇਸ ਮੁੰਡੇ ਨੇ ਮੇਰੇ ਨਾਲ ਧੱਕਾ ਕੀਤਾ, ਮੇਰੇ ਨਾਲ ਜ਼ਬਰਦਸਤੀ ਕੀਤੀ, ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ। ਪਰ ਇਹ ਬਹੁਤ ਸਾਰੇ ਮਸਲੇ ਨਾ ਲੋਕ ਬਹੁਤ ਜਾਗਰੂਕ ਹੋ ਚੁੱਕੇ ਆ। ਪਹਿਲਾਂ ਲੋਕ ਸੀਗੇ ਜਿਹੜੇ ਕਿਸੇ ਦੀਆਂ ਭੋਲੋ ਭੋਲੇ ਭਾਲੇ ਲੋਕਾਂ ਦੀਆਂ ਗੱਲਾਂ 'ਚ ਆ ਜਾਂਦੇ ਸੀ। ਇੱਕ ਗੱਲ ਹੋਰ ਵੀ ਸਿਆਣੇ ਕਹਿੰਦੇ ਹੁੰਦੇ ਆ ਕਿ ਇੱਜ਼ਤਦਾਰ ਬੰਦੇ ਦਾ ਤੇ ਇੱਜ਼ਤਦਾਰ ਔਰਤ ਦਾ ਉਹਦੀਆਂ ਗੱਲਾਂ ਬਾਤਾਂ ਤੋਂ ਤੇ ਉਹਦੀ ਬਾਡੀ ਲੈਂਗੁਏਜ ਤੋਂ ਹੀ ਪਤਾ ਲੱਗ ਜਾਂਦਾ। ਹੁਣ ਉਹ ਭਾਵੇਂ ਮੂੰਹ ਬੰਨ੍ਹ ਕੇ ਬਿਆਨ ਦੇ ਰਹੀ ਆ, ਪਰ ਫਿਰ ਵੀ ਲੋਕ ਆ ਜਿਹੜੇ ਉਹ ਕਮੈਂਟ ਕਰ ਰਹੇ ਆ। ਲੋਕ ਕਹਿੰਦੇ ਆ ਵੀ ਤੂੰ ਸ਼ਰੇਆਮ ਇੱਕ ਨੌਜਵਾਨ ਮੁੰਡੇ ਨਾਲ ਗਲਤ ਕੀਤਾ, ਧੱਕਾ ਕੀਤਾ ਤੇ ਹੁਣ ਤੂੰ ਉਸੇ ਨੂੰ ਹੀ ਬਦਨਾਮ ਕਰਨ ਤੇ ਲੱਗੀ ਹੋਈ ਆ। ਵੀ ਪਹਿਲੀ ਗੱਲ ਤਾਂ ਇੱਕ ਔਰਤ ਜਿਹੜੀ ਪੰਤਾਲੀ ਸਾਲ ਦੀ ਨੂੰ ਇਹ ਚਾਹੀਦਾ ਸੀ ਵੀ ਜੇ ਮੰਨ ਲਵੋ ਉਹਦਾ ਜਦੋਂ ਉਹਨੇ ਤਲਾਕ ਲਿਆ ਸੀ, ਉਹਨੂੰ ਦੂਜਾ ਵਿਆਹ ਕਰਵਾ ਲੈਣਾ ਚਾਹੀਦਾ ਸੀ।
ਜਾਂ ਪਤੀ ਪਤਨੀ ਦੇ ਵਿੱਚ ਜਾਂ ਪਰਿਵਾਰਾਂ ਦੇ ਵਿੱਚ ਕਿਹਦੇ 'ਚ ਝਗੜੇ ਨਹੀਂ ਹੁੰਦੇ? ਕਿਹੜਾ ਪਰਿਵਾਰ ਆ ਜਿੱਥੇ ਮਤਭੇਦ ਨਹੀਂ ਹੋਣਗੇ? ਸਾਰੇ ਪਰਿਵਾਰਾਂ 'ਚ ਹੁੰਦੇ ਆ। ਕਿਸੇ ਵੀ ਰਿਸ਼ਤੇ ਦੇ ਵਿੱਚ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਮਤਭੇਦ ਵੀ ਹੋ ਜਾਂਦੇ ਆ, ਵਿਚਾਰ ਤਕਰਾਰ ਵੀ ਹੋ ਜਾਂਦੀ ਆ। ਉਹਦਾ ਮਤਲਬ ਇਹ ਤਾਂ ਨਹੀਂ ਨਾ ਹੁੰਦਾ ਵੀ ਰਿਸ਼ਤੇ ਤੋੜ ਦਿਓ। ਪਹਿਲਾਂ ਤਾਂ ਲੋਕ ਰਿਸ਼ਤੇ ਤੋੜਨ ਦੀ ਕਾਹਲੀ ਕਰਦੇ ਆ, ਫਿਰ ਨਜਾਇਜ਼ ਰਿਸ਼ਤੇ ਆ ਜਿਹੜੇ ਉਹ ਉਸਰਦੇ ਆ, ਫਿਰ ਉਹਨਾਂ ਨਜਾਇਜ਼ ਰਿਸ਼ਤਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਰੌਲੇ ਪੈਂਦੇ ਆ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਹੀ ਰਿਸ਼ਤੇ ਜਿਹੜੇ ਉਸਰ ਜਾਂਦੇ ਆ ਅਤੇ ਸੋ ਸੋਸ਼ਲ ਮੀਡੀਆ 'ਤੇ ਹੀ ਉਹਨਾਂ ਦਾ ਪੂਰਾ ਕਹਿੰਦੇ ਆ ਡਿਬੇਟ ਚੱਲਦੀ ਆ, ਇੱਕ ਦੂਜੇ ਨੂੰ ਰੱਜ ਕੇ ਜਲੀਲ ਕਰਦੇ ਆ ਅਤੇ ਉੱਥੇ ਹੀ ਖਤਮ ਹੋ ਜਾਂਦੇ ਆ। ਬਸ ਇੰਨਾ ਕੁ ਸਾਡਾ ਸਮਾਜ ਗਿਰ ਗਿਆ ਵੀ ਪੈਸਿਆਂ ਲਈ ਆਪਣੀ ਇੱਜ਼ਤ ਨੂੰ ਸੋਸ਼ਲ ਮੀਡੀਆ 'ਤੇ ਤਾਰ-ਤਾਰ ਕਰਦੇ ਆ। ਹੁਣ ਇਹ ਔਰਤ ਆ ਜਿਹੜੀ, ਇਹ ਖੁਦ ਆਪਣੀ ਇੱਜ਼ਤ ਨੂੰ ਤਾਰ-ਤਾਰ ਕਰ ਰਹੀ ਆ ਵੀ ਕੀ ਮਤਲਬ ਸ਼ੋਅ ਕਰਨਾ ਚਾਹੁੰਦੀ ਆ ਜਾਂ ਕੀ ਆਪਣੇ ਆਪ ਨੂੰ ਸਹੀ ਸਾਬਤ ਕਰਨਾ ਚਾਹੁੰਦੀ ਆ। ਉਹ ਇਹ ਨਹੀਂ ਦੇਖਦੀ ਵੀ ਇਹਦੇ ਨਾਲ ਮੇਰੇ ਬੱਚਿਆਂ ਦੇ ਜਿਹੜੇ ਫਿਊਚਰ 'ਤੇ ਕਿੰਨਾ ਭੈੜਾ ਅਸਰ ਪਊਗਾ, ਕਿਉਂਕਿ ਉਹਦੇ ਬੱਚੇ ਨੌਜਵਾਨ ਨੇ, ਉਹਨਾਂ ਨੇ ਕੁਝ ਕਰ ਲਿਆ ਨਾ ਕੀਤਾ, ਕੱਲ੍ਹ ਨੂੰ ਉਹਨਾਂ ਨੇ ਫਿਊਚਰ ਬਣਾਉਣਾ, ਉਹਨਾਂ ਦਾ ਵਿਆਹ ਹੋਣਾ। ਅਤੇ ਫਿਰ ਕਹਿੰਦੇ ਆ ਕਿ ਦੁਨੀਆ ਦਿਨੋਂ ਦਿਨ ਸਿਆਣੀ ਹੋ ਰਹੀ ਆ। ਅੱਜ ਕੱਲ੍ਹ ਅਗਲਾ ਕਾਹਲ ਨਹੀਂ ਕਰਦਾ ਰਿਸ਼ਤੇ, ਜੇ ਜੋ ਕੁਝ ਸੋਸ਼ਲ ਮੀਡੀਆ 'ਤੇ ਹੁੰਦਾ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਆ, ਮੈਨੂੰ ਲੱਗਦਾ ਪਹਿਲਾਂ ਨਾ ਆਪਾਂ ਪਿੰਡ ਦੇ ਵਿੱਚ ਜਾ ਕੇ ਪੁੱਛਦੇ ਹੁੰਦੇ ਸੀਗੇ ਕਿ ਜਦੋਂ ਆਪਾਂ ਧੀ ਜਾਂ ਪੁੱਤ ਦਾ ਰਿਸ਼ਤਾ ਕਰਨਾ ਹੁੰਦਾ ਸੀ ਵੀ ਇਸ ਪਰਿਵਾਰ ਦੇ ਨਾਲ ਰਿਸ਼ਤਾ ਜੋੜਨਾ। ਅੱਜ ਕੱਲ੍ਹ ਅਗਲਾ ਇੱਕ ਚੀਜ਼ ਪੁੱਛਿਆ ਕਰੂਗਾ ਆਉਣ ਵਾਲੇ ਸਮੇਂ 'ਚ ਵੀ ਕੁੜੀ ਦੇ ਸੋਸ਼ਲ ਮੀਡੀਆ ਅਕਾਊਂਟ ਬਣੇ ਆ, ਕੀ ਉਹ ਕਿਹੋ ਜਿਹੀਆਂ ਰੀਲਾਂ ਪਾਉਂਦੀ ਆ, ਕਿਹੋ ਜਿਹਾ ਉਹ ਉਹਦਾ ਬਿਹੇਵ ਆ। ਇਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਪੁੱਛਿਆ ਕਰਨਗੇ, ਪੁੱਛਦੇ ਵੀ ਹੋਣਗੇ ਜਿਹੜੇ ਲੋਕ ਖਾਨਦਾਨੀ ਆ। ਦੇਖੋ, ਜਿਨ੍ਹਾਂ ਨੂੰ ਇਹ ਲੱਗਦਾ ਵੀ ਸਾਡੀ ਧੀ ਭੈਣ ਆ ਜਿਹੜੀ, ਉਹਨੂੰ ਲੋਕ ਸ਼ਰੇਆਮ ਮਾੜਾ ਬੋਲਦੇ ਆ, ਉਹ ਸੋਸ਼ਲ ਮੀਡੀਆ 'ਤੇ ਕੀ ਕੰਮ ਕਰਦੀ ਆ? ਕਿਉਂਕਿ ਸੋਸ਼ਲ ਮੀਡੀਆ 'ਤੇ ਵੀ ਬਹੁਤ ਤਰ੍ਹਾਂ ਦੇ ਪਲੇਟਫਾਰਮ ਨੇ। ਜਿਵੇਂ ਆਪਣੇ ਸਮਾਜ ਦੇ ਵਿੱਚ ਆਪਾਂ ਦੇਖਦੇ ਆ ਨਾ ਵੀ ਬਹੁਤ ਸਾਰੀਆਂ ਨੌਕਰੀਆਂ 'ਤੇ ਕੰਮ ਇਹੋ ਜਿਹੇ ਆ ਜਿਹਨੂੰ ਇੱਜ਼ਤ ਦੀ ਨਿਗਾਹ ਨਾਲ ਵੇਖਿਆ ਜਾਂਦਾ, ਬਹੁਤ ਸਾਰੀਆਂ ਨੌਕਰੀਆਂ ਵੀ ਇਹੋ ਜਿਹੀਆਂ ਜਿੱਥੇ ਲੋਕ ਰਿਸ਼ਤਾ ਜੋੜਨਾ ਵੀ ਠੀਕ ਨਹੀਂ ਸਮਝਦੇ। ਅਤੇ ਸੋਸ਼ਲ ਮੀਡੀਆ ਦਾ ਵੀ ਇਹੋ ਜਿਹਾ ਹੀ ਟਰੈਂਡ ਆ। ਤੁਹਾਡਾ ਸੋਸ਼ਲ ਮੀਡੀਆ ਅਕਾਊਂਟ ਤੁਹਾਡੇ ਬਾਰੇ, ਤੁਹਾਡੇ ਕਰੈਕਟਰ ਬਾਰੇ, ਤੁਹਾਡੀ ਜ਼ਿੰਦਗੀ ਬਾਰੇ ਬਹੁਤ ਕੁਝ ਬਿਆਨ ਕਰਦਾ ਹੁੰਦਾ ਵੀ। ਇਸ ਕਰਕੇ ਜਿਹੜੀ ਸੋਸ਼ਲ ਮੀਡੀਆ ਦੀ ਚਕਾਚੌਂਧ ਆ ਨਾ, ਇਹਨੂੰ ਬਹੁਤ ਇਹਨੇ ਮਤਲਬ ਬਹੁਤ ਲੋਕਾਂ ਨੂੰ ਇੰਨਾ ਕੁ ਮਤਲਬ ਕਹਿ ਲਓ ਲੋਕਾਂ ਦੇ ਦਿਮਾਗ ਖਰਾਬ ਹੋਏ ਆ ਵੀ ਲੋਕਾਂ ਨੂੰ ਇੱਜ਼ਤ ਜਿਹੜੀ ਉਹ ਪਿਆਰੀ ਨਹੀਂ ਹੈਗੀ, ਸ਼ਰਮ ਨਾਂ ਦੀ ਚੀਜ਼ ਹੀ ਨਹੀਂ ਰਹੀ। ਵੀ ਇਸ ਔਰਤ ਦਾ ਜਦੋਂ ਮੈਂ ਬਿਆਨ ਸੁਣਿਆ, ਮੈਂ ਨਿਊਜ਼ ਵੇਖੀ ਅਤੇ ਲੋਕ ਇੰਨੇ ਇੰਨਾ ਬੋਲ ਰਹੇ ਸੀ, ਗਾਲਾਂ ਕੱਢ ਰਹੇ ਸੀ, ਕਮੈਂਟ ਕਰ ਰਹੇ ਸੀ। ਮੈਂ ਕਹਿੰਦੀ ਹਾਂ ਵੀ ਜਦੋਂ ਇੰਨਾ ਕੁਝ ਤੂੰ ਗਲਤ ਕਰੀ ਜਾਂਦੀ ਆ ਖੁਦ, ਅਤੇ ਖੁਦ ਹੀ ਤੂੰ ਆਪਣੇ ਆਪ ਨੂੰ ਚੰਗੀ ਸਾਬਤ ਕਰ ਰਹੀ ਆ। ਕਿਸੇ ਵੀ ਮਰਦ ਦੀ ਇਹ ਮਜਾਲ ਨਹੀਂ ਹੁੰਦੀ ਕਿ ਔਰਤ ਦੀ ਸਹਿਮਤੀ ਬਿਨਾਂ ਉਹਦੇ ਵੱਲ ਵੇਖ ਵੀ ਜਾਵੇ, ਉਸ ਨੂੰ ਮਾੜਾ ਬੋਲ ਜਾਵੇ। ਦੇਖੋ, ਜੇ ਕੋਈ ਜ਼ਿਆਦਾ ਹੀ ਘਟੀਆ, ਨਿਹਾਇਤੀ ਘਟੀਆ ਇਨਸਾਨ ਆ, ਉਹ ਜੇ ਮਾੜਾ ਬੋਲ ਵੀ ਜਾਊ ਤਾਂ ਉਹਦਾ ਉਹਨੂੰ ਉੱਥੇ ਹੀ ਉਹਦਾ ਭੁਗਤਣਾ ਪੈ ਜਾਂਦਾ ਹੁੰਦਾ, ਜਦੋਂ ਕੋਈ ਕਿਸੇ ਔਰਤ ਨੂੰ ਕੋਈ ਆਦਮੀ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਿਹੜੀ ਅਣਖ ਇੱਜ਼ਤ ਵਾਲੀ ਔਰਤ ਹੋਊਗੀ ਉਹ ਤਾਂ ਉੱਥੇ ਹੀ ਜਵਾਬ ਦੇ ਦੂਗੀ।
ਤੇ ਔਰਤਾਂ ਮਤਲਬ ਇੰਨਾ ਅੱਗੇ ਜਾਂਦੀਆਂ ਨੇ, ਵੱਧ ਜਾਂਦੀਆਂ ਤੇ ਮੁੜ ਕੇ ਬੰਦਿਆਂ ਨੂੰ, ਮੁੰਡਿਆਂ ਨੂੰ ਬਦਨਾਮ ਕਰਦੀਆਂ, ਉਹਨਾਂ 'ਤੇ ਕੇਸ ਕਰਦੀਆਂ। ਜਿਹੜਾ ਸਾਡਾ ਕਾਨੂੰਨ ਆ, ਉਹ ਉਹਦੇ ਵਿੱਚ ਕਾਫੀ ਖੁੱਲ੍ਹ ਜਿਹੜੀ ਉਹਨਾਂ ਨੇ ਕਾਨੂੰਨ ਨੇ ਔਰਤ ਨੂੰ ਦਿੱਤੀ ਹੋਈ ਆ, ਉਹਦਾ ਨਜਾਇਜ਼ ਫਾਇਦਾ ਬਹੁਤ ਸਾਰੀਆਂ ਔਰਤਾਂ ਉਠਾਉਂਦੀਆਂ ਨੇ। ਅਤੇ ਕਹਿੰਦੇ ਹੁੰਦੇ ਆ ਕਿ ਇੱਕ ਔਰਤ ਦਾ ਪੱਟਿਆ ਹੋਇਆ ਘਰ ਕਦੇ ਵੀ ਰਾਸ ਨਹੀਂ ਆਉਂਦਾ, ਵੀ ਹੁਣ ਇਸ ਔਰਤ ਨੇ ਨਾਲੇ ਤਾਂ ਆਪਣੇ ਬੱਚਿਆਂ ਦਾ ਫਿਊਚਰ ਖਰਬਾ ਖਰਾਬ ਕਰਤਾ ਅਤੇ ਨਾਲੇ ਉਸ ਮੁੰਡੇ ਦਾ ਖਰਾਬ ਕਰਤਾ। ਇਸ ਕਰਕੇ ਸੋਸ਼ਲ ਮੀਡੀਆ ਦੀ ਚਕਾਚੌਂਧ ਵਿੱਚ ਮੈਂ ਤਾਂ ਸਭ ਨੂੰ ਇਹੀ ਸਲਾਹ ਦੇਣੀ ਚਾਹੁੰਦੀ ਹਾਂ, ਇਹੀ ਕਹਿਣਾ ਚਾਹੁੰਦੀ ਹਾਂ ਕਿ ਸੋਸ਼ਲ ਮੀਡੀਆ 'ਤੇ ਆਓ, ਕੋਈ ਮਾੜੀ ਗੱਲ ਨਹੀਂ ਸੋਸ਼ਲ ਮੀਡੀਆ 'ਤੇ ਆਉਣਾ, ਪਰ ਸੋਸ਼ਲ ਮੀਡੀਆ 'ਤੇ ਕਿਸੇ ਵੀ ਅਣਜਾਣ ਨੂੰ ਆਪਣੀ ਫਰੈਂਡ ਲਿਸਟ ਦੇ ਵਿੱਚ ਸ਼ਾਮਲ ਨਾ ਕਰੋ। ਜਾਣਕਾਰ ਨੂੰ ਵੀ ਉਹਨੂੰ ਕਰੋ ਜਿਹਦੇ ਸਾਨੂੰ ਭਰੋਸਾ ਹੈ ਵੀ ਹਾਂ, ਇਹ ਕਦੇ ਵੀ ਕੁਝ ਗਲਤ ਸ਼ੇਅਰ ਨਹੀਂ ਕਰੂਗਾ, ਕਦੇ ਵੀ ਕੁਝ ਗਲਤ ਬੋਲੂਗਾ ਨਹੀਂ। ਸੋਸ਼ਲ ਮੀਡੀਆ ਪਲੇਟਫਾਰਮ 'ਤੇ ਅਸੀਂ ਆ ਸਕਦੇ ਹਾਂ, ਪਰ ਉਹਦੀਆਂ ਜੋ ਲਿਮੀਟੇਸ਼ਨ ਨੇ ਉਹਨਾਂ ਨੂੰ ਕਦੇ ਵੀ ਕ੍ਰੋਸ ਨਹੀਂ ਕਰਨਾ ਚਾਹੀਦਾ। ਇਸ ਕਰਕੇ ਇਹੀ ਸਾਰਿਆਂ ਨੂੰ ਸਲਾਹ ਗੀ ਕਿ ਆਪਣੀ ਜ਼ਿੰਦਗੀ 'ਤੇ, ਆਪਣੀ ਮੰਜ਼ਿਲ 'ਤੇ ਫੋਕਸ ਰੱਖੋ। ਅੱਜ ਕੱਲ੍ਹ ਦੇ ਜ਼ਮਾਨੇ 'ਚ ਵੀ ਬਹੁਤ ਸੋਹਣੀ ਸੋਹਣੀ ਜ਼ਿੰਦਗੀ ਹੈ ਲੋਕਾਂ ਦੀ ਜਿਹੜੀ ਲੰਘ ਰਹੀ ਆ। ਜਿਹੜੇ ਲੋਕ ਜ਼ਿਆਦਾ ਸੋਸ਼ਲ ਮੀਡੀਆ 'ਤੇ ਐਕਟਿਵ ਨਹੀਂ ਰਹਿੰਦੇ, ਜ਼ਿਆਦਾ ਮਤਲਬ ਆਪਣੇ ਪਰਿਵਾਰ ਨੂੰ ਤਵੱਜੋ ਦਿੰਦੇ ਆ, ਵਿਸ਼ਵਾਸ ਕਰਦੇ ਆ, ਉਹਨਾਂ ਦੇ ਰਿਸ਼ਤੇ ਬਹੁਤ ਵਧੀਆ ਨਿਭ ਰਹੇ ਆ। ਪਰ ਸੋਸ਼ਲ ਮੀਡੀਆ 'ਤੇ ਕਹਿ ਲਓ ਧੋਖੇ ਵੀ ਬਹੁਤ ਨੇਗੇ। ਇਸ ਕਰਕੇ ਸੋਸ਼ਲ ਮੀਡੀਆ 'ਤੇ ਭਰੋਸਾ ਕਰਨ ਦੀ ਬਜਾਏ ਆਪਣੇ ਪਰਿਵਾਰ 'ਤੇ ਭਰੋਸਾ ਕਰੋ, ਆਪਣੇ ਪਰਿਵਾਰ ਨਾਲ ਜੁੜ ਕੇ ਰਹੋ। ਸੋਸ਼ਲ ਮੀਡੀਆ ਜਿਹੜਾ ਸੀ, ਇੰਟਰਨੈਟ ਸੀ, ਇਹ ਸਾਡੀ ਜਾਣਕਾਰੀ ਲਈ ਸੀ, ਸਾਡੇ ਮਨੋਰੰਜਨ ਲਈ ਸੀ, ਪਰ ਲੋਕਾਂ ਨੇ ਇਹ ਲੋਕ ਆ ਜਿਹੜੇ ਹੋਰ ਪਾਸੇ ਚੱਲ ਪਏ ਆ ਅਤੇ ਰੋਜ਼ ਨਵੀਆਂ ਇੱਦਾਂ ਦੀਆਂ ਖਬਰਾਂ, ਘਟਨਾਵਾਂ, ਕਹਾਣੀਆਂ ਵਾਪਰਦੀਆਂ ਨੇ ਵੀ ਸੁਣ ਕੇ ਰੋਂਗਟੇ ਖੜ੍ਹੇ ਹੋ ਜਾਂਦੇ ਹੈਗੇ। ਇਸ ਕਰਕੇ ਆਪਣੇ ਬੱਚਿਆਂ ਨੂੰ ਇਹੀ ਸਿੱਖਿਆ ਦਿਓ, ਜਦੋਂ ਆਪਾਂ ਆਪਣੇ ਬੱਚਿਆਂ ਨੂੰ ਫੋਨ ਲੈ ਕੇ ਦਿੰਦੇ ਹਾਂ ਤਾਂ ਉਹਨੂੰ ਸਰ ਸਿਰਫ ਇੱਕੋ ਹੀ ਗੱਲ ਸਮਝਾਓ ਕਿ ਸੋਸ਼ਲ ਮੀਡੀਆ ਦੇ ਵਿੱਚ ਜੇ ਉਲਝ ਕੇ ਆਪਣਾ ਫਿਊਚਰ ਖਰਾਬ ਕਰ ਲਿਆ ਤਾਂ ਇਹ ਫਿਊਚਰ ਆ ਜਿਹੜਾ ਕਦੇ ਵੀ ਰਾਸ ਨਹੀਂ ਆਉਣਾ, ਕਦੇ ਵੀ ਚੰਗਾ ਨਹੀਂ ਬਣਨਾ। ਪਰ ਆਪਾਂ ਕਹਿ ਦਿੰਦੇ ਹਾਂ ਵੀ ਬੱਚਿਆਂ ਨੂੰ ਤਾਂ ਆਪਾਂ ਸਮਝਾ ਲੈਂਦੇ ਹਾਂ, ਪਰ ਜਿਹੜੀਆਂ ਔਰਤਾਂ ਜਾਂ ਜਿਹੜੇ ਆਦਮੀ ਸੋਸ਼ਲ ਮੀਡੀਆ ਦੇ ਚੁੰਗਲ 'ਚ ਫਸ ਕੇ ਗਲਤ ਕੰਮ ਕਰਦੇ ਆ, ਉਹਨਾਂ ਦਾ ਤਾਂ ਫਿਰ ਕਹਿ ਦਿੰਦੇ ਆ ਰੱਬ ਹੀ ਰਾਖਾ। ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।